ਤੇ ਹਾਂਜੀ, ਲੈ ਲੈ ਚਲੋ, ਲੈ ਚਲੋ ਮਨਦੀਪ, ਹੋਰ ਨਾ ਛੱਡੀ ਇਧਰੋਂ ਕੋਈ। ਬਾਈ ਜੀ, ਇੱਕ ਵਾਰੀ ਤਾੜੀਆਂ ਮਾਰ ਕੇ ਸਵਾਗਤ ਕਰ ਦੋ। ਪਿਛਲੇ ਚਾਰ ਪੰਜ ਸਾਲ ਦਾ ਚੈਂਪੀਅਨ ਚੱਲਿਆ ਵਾ ਜੁਝਾਰ ਕਕਰਾਲੇ ਦਾ ਕਾਰਤੂਸ, ਜੱਗੀ ਕਕਰਾਲੇ ਦਾ ਕਾਰਤੂਸ। ਆ ਮੋਟਰਸਾਈਕਲ ਖੜਾ ਵਾ, ਇਹਨੂੰ ਸਨਮਾਨ ਚ ਦਿੱਤਾ ਜਾਣਾ ਵਾ, ਇਹਨੂੰ ਸਨਮਾਨ ਚ ਦਿੱਤਾ ਜਾਣਾ। ਅੱਜ ਭਾਣਜੇ ਸਾਰੇ ਤੁਰੇ ਜਾਂਦੇ ਆ, ਪ੍ਰਾਹੁਣਾ ਕਿੱਥੇ ਖੜਾ ਵਾ? ਪ੍ਰਾਹੁਣਾ ਤਾਂ ਕੱਛਾਂ 'ਚ ਹੱਥ ਦੇਈ ਖੜਾ ਵੀ ਕਦੋਂ ਮੈਂ ਸ਼ੇਰੂ ਜਲੰਧਰ ਵਾਲੇ ਨੂੰ ਇੱਕੀ ਸੌ ਰੁਪਈਆ ਦਵਾਂ ਤੇ ਪ੍ਰਮਾਤਮਾ ਕਰ। ਸ਼ੇਰੂ ਕਿੱਥੇ ਆ? ਲੈ ਜਾ, ਤੇਰ੍ਹਵੇਂ ਜਵਾਕ ਦਾ ਬਾਪੂ ਬਣਨਾ ਵਾ। ਦੇਖਦੇ ਆ ਬਾਈ ਜੀ, ਚੌਥਾ ਸਕੂਟਰ ਵੀ ਬਾਈ ਜੀ ਦਬੁਰਜੀ ਵਾਲੇ ਝੱਜ ਨੇ ਸਟੈਂਡ ਤੋਂ ਲਾਹ ਲਿਆ। ਚੌਥਾ ਸਕੂਟਰ ਵੀ ਦਬੁਰਜੀ ਵਾਲੇ ਝੱਜ ਨੇ ਸਟੈਂਡ ਤੋਂ ਲਾਹ ਲਿਆ। ਤੇ ਦੇਖਦੇ ਆ ਬਾਈ ਜੀ ਹੁਣ ਗੱਲ ਕਿੱਥੇ ਜੁੜਦੀ ਆ। ਕਿਹੜੇ ਬੰਦੇ ਆ ਗਈ ਬਾਈ? ਹੋ ਜਾ ਬਾਈ ਜੀ ਸਰ ਤੇ ਕਾਰਤੂਸ ਆਉਂਦਾ, ਕਾਰਤੂਸ ਬਾਈ ਜੀ, ਜਿਹਨੂੰ ਅੱਜ ਮੋਟਰਸਾਈਕਲ ਨਾਲ ਸਨਮਾਨ ਕਰਨਾ ਤੇ ਟੱਕਰ ਸਕੂਟਰ ਦੀ ਆ। ਦੇਖਦੇ ਆ ਜੁਝਾਰ ਕਕਰਾਲਾ, ਜੱਗੀ ਕਕਰਾਲਾ, ਘੁੰਮਣ ਬ੍ਰਦਰ ਕਕਰਾਲਾ, ਕੁੰਡੀਆਂ ਦੇ ਸਿੰਗ ਫਸੇ, ਚਾਚੇ ਭਤੀਜੇ ਦੀ ਕਰਮੇ ਤੇ ਕਾਰਤੂਸ ਦੀ ਟੱਕਰ ਆ ਤੇ ਉਧਰ ਇੱਕ ਨੰਬਰ ਦੀ ਵੀ ਟੱਕਰ ਆ। ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਮੁਕਾਬਲਾ ਅਪ ਚੌਵੀ ਸੈਕਿੰਡ ਬਾਰਾਂ ਪੁਆਇੰਟ ਆ ਬਾਈ ਜੀ ਸਮਾਂ। ਮਾਰੀ ਵੇ ਛੋਟੇ ਵੀਰ, ਦੋਨਾਂ ਤੇ ਕੁਝ ਨਾ। ਚੌਵੀ ਸੈਕਿੰਡ ਬਾਰਾਂ ਪੁਆਇੰਟ ਆ ਭਾਈ। ਆ ਕੁਛ ਨਹੀਂ ਕਿਤੇ ਹੋਣਾ ਓਏ, ਓਏ ਆ ਕੁਛ ਨਹੀਂ ਕਿਤੇ ਹੋਣਾ, ਆ ਕੁਛ ਨਹੀਂ ਹੋਣਾ। ਇੱਕ ਵਾਰੀ ਤਾੜੀਆਂ ਮਾਰ ਦਿਓ, ਕਾਰਤੂਸ ਆ ਗਿਆ। ਗੁਰੂ ਮਹਾਰਾਜ ਦੀ ਕਿਰਪਾ ਤੇ ਵਾਕਿਆ ਹੀ ਬਾਈ ਜੀ ਅੱਜ ਲੋਕਾਂ ਦੇ ਦਿਲ ਵੀ ਜਿੱਤੇ ਆ ਜਿਹੜੀ ਦੌੜ ਲਾਈ ਆ ਇਹਨੇ। ਸੋ ਕਾਰਤੂਸ ਆ, ਬੜੀ ਫਸਵੀਂ ਟੱਕਰ ਆ ਤੇ ਅੱਜ ਮੋਟਰਸਾਈਕਲ ਦੇ ਨਾਲ ਵੱਡਾ ਮਾਣ ਸਨਮਾਨ ਵੀਰੋ, ਇਸ ਖੇਡ ਦਾ ਚੈਂਪੀਅਨ ਆ ਵੀਰ ਜੁਝਾਰ ਹੋਣਾਂ ਦਾ, ਘੁੰਮਣ ਪਰਿਵਾਰ ਦਾ। ਅੰਕਲ ਹੋਣੀ ਕਿੱਥੇ ਨੇ? ਸਰਦਾਰ ਲਖਵੀਰ ਸਿੰਘ ਜੀ ਕਕਰਾਲਾ। ਜੁਝਾਰ, ਜੁਝਾਰ ਵੀਰ, ਭਾਣਜਾ ਕਿੱਥੇ ਆ? ਭਾਣਜੇ ਨੂੰ ਬਹੁਤ ਚਾਅ ਸੀ, ਕਿੱਥੇ ਆ? ਬੈਠਾ ਵਾ? ਕਿਉਂਕਿ ਮੇਰਾ ਇੱਥੇ ਉਹ ਟਰਾਲੀ ਦਾ ਬੈੱਡ ਫੜ ਕੇ ਖੜ ਗਿਆ ਸੀਗਾ। ਮਾਰ ਦੋ ਬਾਈ ਜੀ ਤਾੜੀਆਂ। ਵਿਸ਼ੇਸ਼ ਸਨਮਾਨ ਹੋ ਰਿਹਾ ਕਾਰਤੂਸ ਦਾ ਮੋਟਰਸਾਈਕਲ ਦੇ ਨਾਲ ਤੇ ਸਕੂਟਰ ਵੀ ਜਿੱਤ ਗਿਆ ਘੁੰਮਣ ਬ੍ਰਦਰ ਕਕਰਾਲਾ। ਵੱਡਾ ਸਤਿਕਾਰ ਆ ਵੀਰੋ, ਵੱਡਾ ਧੰਨਵਾਦ ਆ। ਸੋ ਖੜਾ ਵੀ ਅੱਜ ਸੀਲ ਹੋ ਕੇ ਆ ਵੀਰੋ, ਫਿਰ ਜਦੋਂ ਐਡੀ ਪ੍ਰਾਪਤੀ ਕੀਤੀ ਹੋਵੇ, ਇਸ ਟਰੈਕ ਦੇ ਉੱਤੇ ਨਾਂ ਰੱਖਿਆ ਹੋਵੇ। ਸੋ ਵੱਡਾ ਧੰਨਵਾਦ ਆ ਵੀਰੋ, ਸਾਰੇ ਘੋੜਿਆਂ ਵਾਲੇ ਹਾਰਸ ਲਵਰ ਆ ਤੇ ਪ੍ਰਮਾਤਮਾ ਖੁਸ਼ੀਆਂ ਖੇੜੇ ਵੰਡੇ। ਬਹੁਤ ਬਹੁਤ ਧੰਨਵਾਦ ਵੀਰੋ, ਮਾਲਕਾਂ ਨੂੰ ਵੀ ਖੁਸ਼ ਕੀਤਾ ਦੌੜ ਲਾ ਕੇ, ਇਲਾਕੇ ਨੂੰ ਵੀ, ਨਗਰ ਨੂੰ ਵੀ। ਇਹ ਚਾਅ ਚੱਕੇ ਨਹੀਂ ਜਾਂਦੇ ਹੁੰਦੇ ਬਾਈ ਜੀ। ਇਹ ਖੁਸ਼ੀ ਸਿਰਫ ਵੀ ਜੁਝਾਰ ਹੋਣੀ ਬਿਆਨ ਵੀ ਨਹੀਂ ਕਰ ਸਕਦੇ, ਮਹਿਸੂਸ ਕਰ ਸਕਦੇ ਆ। ਮੇਰੀ ਭੈਣ ਘਰੇ ਬੈਠੀ ਆ ਵੀਰੋ, ਚਾਅ ਹੁੰਦਾ ਬਾਪੂ ਇੱਥੇ ਆ ਵੀ ਮੇਰੇ ਭਰਾ ਦੇ ਘੋੜੇ ਆਏ ਆ ਅੱਜ, ਮਾਣ ਸਤਿਕਾਰ ਪ੍ਰਾਪਤ ਕਰਕੇ ਲੈ ਕੇ ਜਾਣ। ਭਾਣਜੀ ਖੜੀ ਆ, ਭਾਣਜੇ ਖੜੇ ਆ। ਆਓ ਜੀ।